ਜਿਹੜੀਆਂ ਤੁਸੀਂ ਤਸਵੀਰਾਂ ਵੇਖ ਰਹੇ ਹੋ, ਇਹ ਜੈਤੋ ਮੰਡੀ ਦੀਆਂ, ਬੱਸ ਅੱਡੇ ਦੇ ਕੋਲ ਜਿਹੜੇ ਪੋਲਿੰਗ ਬੂਥ ਲੱਗੇ ਹੋਏ ਨੇ ਸਾਰੀਆਂ ਪਾਰਟੀਆਂ ਦੇ, ਮੈਂ ਦਿਖਾ ਦਾਂ। ਇੱਧਰ ਬੀਜੇਪੀ ਦਾ ਲੱਗਿਆ ਹੋਇਆ। ਕੀ ਹਾਲ ਆ? ਕਿਵੇਂ ਹੋ? ਹੋਰ ਠੀਕ ਠਾਕ ਹੋ? ਕਿਵੇਂ ਆ ਰਿਜ਼ਲਟ, ਕਿਵੇਂ ਆ ਹੁਣ, ਜਾਣੀ ਕਿ ਲੋਕ ਆ ਰਹੇ ਆ ਘਰਾਂ ਦੇ ਵਿੱਚੋਂ ਬਾਹਰ?
ਤਾਂ ਹੁਣ ਵਧਿਆ, ਰੁਝਾਨ ਵਧਿਆ।
ਹਾਂ, ਹੁਣ ਜਿਵੇਂ ਠੰਡ ਜਿਹੀ ਹੋਈ ਆ ਹੁਣ, ਪਹਿਲਾਂ ਗਰਮੀ ਸੀ।
ਪਹਿਲਾਂ ਤਾਂ ਰੁਕ ਹੀ ਗਿਆ ਸੀ ਕੰਮ ਇੱਕ ਤਰ੍ਹਾਂ।
ਵਕੀਲ ਸਾਹਿਬ ਤਾਂ ਭੁੱਖੇ ਲੱਗਦੇ, ਵਕੀਲ ਸਾਹਿਬ ਰੋਟੀ ਖਾ ਕੇ ਨਹੀਂ ਆਇਆ ਘਰੋਂ?
ਵਧੀਆ ਜੀ।
ਹਾਂ।
ਹੋਰ ਸੁਣਾਓ?
ਵਧੀਆ ਵਧੀਆ। ਕਿੰਨੇ ਕੁ ਦਿਨ ਦੇ ਪੋਲਿੰਗ ਹੋ ਗਈ?
50% ਤੋਂ ਉੱਪਰ ਹੋ ਗਈ।
50% ਉੱਪਰ ਹੋ ਗਈ।
ਬਾਕੀ ਹੋਣੀ ਹੁਣ।
ਲੋਕਾਂ ਦਾ ਰੁਝਾਨ ਕਿਵੇਂ ਹੈ?
ਬਹੁਤ ਵਧੀਆ ਰੁਝਾਨ ਆ ਰਿਹਾ।
ਜਿਵੇਂ ਪਹਿਲਾਂ ਤਾਂ ਬਹੁਤ ਜ਼ਿਆਦਾ ਗਰਮੀ ਸੀ।
ਹੁਣ ਠੀਕ ਹੈ ਮੌਸਮ, ਹੁਣ ਘਰੋਂ ਨਿਕਲ ਕੇ ਆ ਰਹੇ ਲੋਕ।
ਆ ਰਹੇ ਆ, ਹੁੰਗਾਰਾ ਮਿਲਿਆ ਚੰਗਾ। ਓਕੇ ਓਕੇ, ਧੰਨਵਾਦ। ਤੁਹਾਨੂੰ ਦਿਖਾ ਦਈਏ, ਸਾਰੀਆਂ ਪਾਰਟੀਆਂ ਨੇ ਆਪੋ ਆਪਣੇ ਯਾਨੀ ਕਿ ਪੋਲਿੰਗ ਬੂਥ ਆ ਜਿਹੜੇ ਉਹ ਲੱਗੇ ਹੋਏ ਨੇ। ਤੇ ਇੱਧਰ ਵੀ ਚੱਲਦੇ ਆਪਾਂ, ਦੇਖਦੇ ਆ ਹੋਰ ਵੀ। ਇੱਧਰ ਅਕਾਲੀ ਪਾਰਟੀ ਦਾ ਲੱਗਿਆ ਹੋਇਆ ਤੇ ਇੱਧਰ ਯਾਨੀ ਕਿ ਬੜਾ ਇਕੱਠ ਹੈ ਇੱਧਰਲੇ ਪਾਸੇ ਵੀ ਸਾਰਾ। ਇੱਧਰ ਧਰਮਕੋਟ, ਰਾਜਵਿੰਦਰ ਸਿੰਘ ਧਰਮਕੋਟ ਦਾ ਲੱਗਿਆ ਹੋਇਆ ਤੇ ਇੱਧਰ ਬੀਬਾ ਸਾਹੋ ਵਾਲਿਆਂ ਦਾ, ਕਾਂਗਰਸ ਦਾ ਜਾਣੀ ਕਿ ਬੂਥ ਲੱਗਿਆ ਹੋਇਆ। ਤੇ ਪੁੱਛਦੇ ਹਾਂ ਕਾਲਾ ਸ਼ਰਮਾ ਜੀ ਦਾ, ਮਿਸਤਰੀ ਸਾਡੇ ਹਰਦੇਵ ਜੀ, ਕਿਵੇਂ ਹੋ?
ਠੀਕ ਹੈ, ਵਧੀਆ ਜੀ।
ਹੋਰ ਕੀ ਲੱਗਦਾ?
ਬਹੁਤ ਵਧੀਆ ਜੀ।
ਅੱਛਾ।
ਲੀਡ ਤੇ ਜਾਊਗੀ।
ਹਾਂ।
ਕਾਂਗਰਸ ਲੀਡ ਤੇ ਜਾਊਗੀ, ਜਿੱਤੂਗੀ।
ਲੀਡ ਲੈ ਕੇ ਜਾਊਗੀ ਜੀ। ਤੇ ਜਿਵੇਂ ਹੁਣ ਪਿਛਲੇ ਗਰਮੀ ਸੀ ਥੋੜਾ ਘੰਟਾ ਕੁ ਪਹਿਲਾਂ, ਤਾਂ ਹੁਣ ਜਿਵੇਂ ਵਾਹਵਾ ਰਸ਼ ਹੋ ਗਿਆ ਸਾਰੇ ਬੂਥਾਂ ਦੇ। ਕਾਲਾ ਜੀ, ਕਿਵੇਂ ਆ?
ਪਤਾ ਕੀ ਗੱਲ ਹੈ, ਉਹ ਚਲੋ ਗਰਮੀ ਦਾ ਇੱਕ ਸੁਭਾਵਿਕ ਹੈ। ਮਨੁੱਖ ਜਿਹੜੇ ਸਾਡੇ ਲੋਕ ਆ ਵੋਟ ਪਾਉਣ ਆ ਰਹੇ ਆ, ਉਹ ਕੁਝ ਟਾਈਮ ਕਰਕੇ ਪੋਲਿੰਗ ਰੁਕ ਗਿਆ ਸੀਗਾ ਸਾਰੀਆਂ ਪਾਰਟੀਆਂ ਦਾ ਹੀ। ਤੇ ਜਿਹੜੀ ਅੱਜ ਅਮਨ ਅਮਾਨ ਨਾਲ ਵੋਟ ਪੈ ਰਹੀ ਹੈ, ਇਸ ਕਰਕੇ ਲੋਕ ਵੀ ਵਧਾਈ ਦੇ ਪਾਤਰ ਹੈ। ਜਿਹੜੀ ਸਾਡੀ ਕਾਂਗਰਸ ਪਾਰਟੀ ਹੈ, ਉਹ ਵਿਧਾਨ ਸਭਾ ਹਲਕਾ ਜੈਤੋ ਤੇ ਲੋਕ ਸਭਾ ਹਲਕਾ ਫਰੀਦਕੋਟ ਤੋਂ ਜਿੱਤ ਪ੍ਰਾਪਤ ਕਰੂਗੀ, ਕਿਉਂਕਿ ਉਹਨਾਂ ਦੀ ਜਿੱਤ ਦਾ ਕਾਰਨ ਹੈ ਜੋ ਸਾਡੇ ਕੈਂਡੀਡੇਟ ਹੈ ਉਹ ਬਹੁਤ ਹੀ ਸੂਝਵਾਨ ਹੈ, ਲੇਡੀਜ਼ ਪੜ੍ਹੇ ਲਿਖੇ ਹੈ ਤੇ ਔਰਤਾਂ ਇੱਕ ਔਰਤ ਨੂੰ ਪਹਿਲ ਦੇਣਗੀਆਂ, ਕਿਉਂਕਿ ਮਰਦ ਪ੍ਰਧਾਨ ਦੇਸ਼ ਹੈ ਇਹ। ਇੱਕ ਕਾਂਗਰਸ ਪਾਰਟੀ ਹੈ ਜਿਨ੍ਹਾਂ ਨੇ ਸਾਰੀਆਂ ਪਾਰਟੀਆਂ ਦੇ ਵਿੱਚੋਂ ਇਕੱਲੀ ਕਾਂਗਰਸ ਪਾਰਟੀ ਨੇ ਲੇਡੀਜ਼ ਨੂੰ ਪਹਿਲ ਦਿੱਤੀ ਹੈ ਤੇ ਇਹਨਾਂ ਨੂੰ ਕੈਂਡੀਡੇਟ ਬਣਾਇਆ। ਦੂਜੀਆਂ ਪਾਰਟੀਆਂ ਸਿਰਫ ਸਾਡੀਆਂ ਭੈਣਾਂ ਬੀਬੀਆਂ ਨੂੰ, ਔਰਤਾਂ ਨੂੰ ਇੱਕ ਉਹ ਜੁਮਲੇ ਵਿਖਾਉਂਦੀਆਂ ਵੀ 33% ਅਸੀਂ ਇਹਨਾਂ ਨੂੰ ਰਾਖਵਾਂਕਰਨ ਦਿੱਤਾ। ਜੋ ਜ਼ਮੀਨੀ ਪੱਧਰ ਤੇ ਹਕੀਕਤ ਹੈ, ਉਹ ਕਾਂਗਰਸ ਹੀ ਇਹਨਾਂ ਨੂੰ ਪਹਿਲ ਦਿੰਦੀ ਹੈ, ਸਤਿਕਾਰ ਦਿੰਦੀ ਹੈ। ਤੇ ਇਸ ਕਰਕੇ ਸਾਡੀ ਜਿਹੜੀ ਇਹ ਆਪਣੇ ਸਤਿਕਾਰਯੋਗ ਹੈ ਬੀਬੀ ਸਾਹੋਕੇ, ਉਹਨੂੰ ਲੋਕ ਹੈ ਜਿਹੜੇ ਸਾਡੀਆਂ ਖਾਸ ਕਰ ਬੀਬੀਆਂ ਉਹਨੂੰ ਵੋਟ ਪਾ ਕੇ ਵੱਡੀ ਲੀਡ ਤੇ ਜਿਤਾਉਣਗੀਆਂ। ਤੇ ਜਿਹੜੇ ਸਾਡੇ ਲੋਕ ਸਭਾ ਹਲਕੇ ਦੇ ਹੈਗੇ ਆ, ਯਾਨੀ ਕਿ ਕੋਈ ਕੰਮ ਹੈ ਤੇ ਜਾਂ ਕੋਈ ਮੁੱਦੇ ਹੈ, ਉਹਨੂੰ ਅਸੀਂ ਬਖੂਬੀ ਜਾ ਕੇ ਅਸੀਂ ਲੋਕ ਸਭਾ ਦੇ ਵਿੱਚ ਉਠਾਵਾਂਗੇ ਤੇ ਤੁਹਾਡੇ ਸਾਹਮਣੇ ਐਨਡੀਏ ਸਰਕਾਰ ਬਣਨ ਜਾ ਰਹੀ ਹੈ। ਇਸ ਕਰਕੇ ਤੁਸੀਂ ਪੱਤਰਕਾਰ ਵੀ ਇਸ ਵਧਾਈ ਦੇ ਪਾਤਰ ਹੋ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਫਿਰ ਵੀ ਕਵਰਿੰਗ ਕਰ ਰਹੇ ਹੋ। ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਤੇ ਲੋਕਾਂ ਦਾ ਧੰਨਵਾਦ ਕਰਦੇ ਹਾਂ ਜੋ ਅਮਨ ਅਮਾਨ ਨਾਲ ਵੋਟਾਂ ਪਾ ਰਹੇ।
ਕਾਂਗਰਸ ਨੂੰ ਵੋਟ ਲੋਕ ਕਿਉਂ ਪਾਉਣ, ਕਿਹੜੇ ਮੁੱਦਿਆਂ ਤੇ ਵੋਟ ਪਾਉਣਗੇ ਲੋਕ?
ਇੱਧਰ ਪੁੱਛ ਰਹੇ ਨੇ, ਕੋਈ ਮੁੱਦਾ ਤਾਂ ਹੋਵੇ ਨਾ ਕਿਸੇ ਮੁੱਦੇ।
ਨਹੀਂ, ਪਤਾ ਕੀ ਗੱਲ ਹੈ, ਆਪਣਾ ਸਾਰਾ ਜੀ ਮੁੱਦੇ ਹੀ ਹੈ। ਜੋ ਪਹਿਲਾਂ ਅਕਾਲੀ ਦਲ ਦੀ ਸਰਕਾਰ ਰਹੀ ਹੈ, ਉਹਦੇ ਵਿੱਚ ਨਸ਼ੇ ਦਾ ਬਹੁਤ ਵੱਡਾ ਉਹ ਸੀਗਾ ਤੇ ਅੱਜ ਜਿਹੜੀ ਮੌਜੂਦਾ ਸਰਕਾਰ ਹੈ, ਉਹਦੇ ਵਿੱਚ ਵੀ ਨਸ਼ਾ ਨਹੀਂ ਰੁਕ ਰਿਹਾ। ਤੇ ਮੁੱਦੇ ਤਾਂ ਬਹੁਤ ਹੈ ਜੀ, ਬੇਰੁਜ਼ਗਾਰੀ ਹੈ, ਸੜਕਾਂ ਦਾ ਬੁਰਾ ਹਾਲ ਹੈ। ਇਸ ਕਰਕੇ ਲੋਕ ਸਾਨੂੰ ਵੋਟ ਪਾਉਣਗੇ ਕਿਉਂਕਿ ਅਮਨ ਪਸੰਦ ਇਹ ਜਿਹੜੀ ਪਾਰਟੀ ਹੈ, ਅਸੀਂ ਸ਼ਾਂਤੀ ਭਾਲਦੇ ਹਾਂ। ਸਾਡਾ ਕੋਈ ਵੀ ਵਰਕਰ ਕਿਤੇ ਵੀ ਪਾਵਰ ਚ ਆ ਕੇ ਕੋਈ ਗਲਤ ਕੰਮ ਨਹੀਂ ਕਰਦਾ, ਨਾ ਕਿਸੇ ਤੇ ਕੋਈ ਨਜਾਇਜ਼ ਪਰਚਾ ਕਰਾਊਗਾ। ਅਸੀਂ ਜੋ ਕੰਮ ਕਰਦੇ ਹਾਂ, ਜੋ ਸਰਦਾਰ ਮਨਮੋਹਨ ਸਿੰਘ ਜੀ ਨੇ ਕੰਮ ਕੀਤੇ ਆ, ਤੁਸੀਂ ਉਹਨਾਂ ਦੇ ਰਾਜ ਦੇ ਵਿੱਚ ਹੀ ਵੇਖ ਲਓ, 60 ਤੋਂ 65 ਰੁਪਏ ਲੀਟਰ ਸੀਗਾ ਪੈਟਰੋਲ, ਅੱਜ 100 ਰੁਪਏ ਵਿਕ ਰਿਹਾ। ਉਹ ਜੋ ਬੀਜੇਪੀ ਸਰਕਾਰ ਹੈ, ਇਹ ਕਿਸਾਨ ਕਿਸਾਨ ਵਿਰੋਧੀ ਹੈ, ਲੋਕ ਵਿਰੋਧੀ ਹੈ। ਪਹਿਲਾਂ ਤਾਂ ਤੁਸੀਂ ਇਹਨਾਂ ਨੇ ਕਾਲੇ ਕਾਨੂੰਨ ਲਿਆਂਦੇ ਆ ਤੇ ਉਸ ਤੋਂ ਬਾਅਦ ਜੋ ਇਹਨਾਂ ਨੇ ਜੀਐਸਟੀ ਲਾਈ ਜਾਂ ਨੋਟਬੰਦੀ ਆਈ, ਉਹਦਾ ਵੀ ਸਾਡੇ ਸਮਾਜ ਨੂੰ ਕੀ ਫਾਇਦਾ ਹੋਇਆ? ਇਸ ਕਰਕੇ ਸਾਡੇ ਮੁੱਦੇ ਤਾਂ ਬਹੁਤ ਹੈ, ਅਸੀਂ ਕੰਮ ਬਹੁਤ ਕੀਤੇ ਹੈ। ਮਨਰੇਗਾ ਆਈ ਮਨਮੋਹਨ ਸਿੰਘ ਦੇ ਰਾਜ ਦੇ ਵਿੱਚ ਤੇ ਜਿਹੜਾ ਸਿਲੰਡਰ ਸੀਗਾ 470 ਰੁਪਏ ਸੀ ਉਦੋਂ, ਅੱਜ 1400 ਨੂੰ ਵਿਕ ਗਿਆ। ਹੁਣ ਉਹਨਾਂ ਨੇ ਉੱਠ ਦੇ ਮੂੰਹ ਨੂੰ ਜੀਰਾ ਲਾਤਾ, ਹੁਣ 850 ਰੁਪਏ ਕਰਤਾ ਵੋਟਾਂ ਕਰਕੇ। ਤੇ ਅਸੀਂ ਉਵੇਂ ਨਹੀਂ ਕਰਦੇ, ਅਸੀਂ ਰੈਗੂਲਰ ਕੰਮ ਕਰਦੇ ਰਹਿੰਦੇ ਆ ਤੇ ਰਾਹੁਲ ਗਾਂਧੀ ਜੀ ਕਹਿੰਦੇ ਆ ਵੀ ਅਸੀਂ ਅੱਗੇ ਵੀ ਕੰਮ ਕਰਦੇ ਰਹਾਂਗੇ ਤੇ ਕਿਸਾਨਾਂ ਨੂੰ ਜੋ ਐਮਐਸਪੀ ਹੈ, ਉਹ ਵੀ ਗਰੰਟੀ ਨਾਲ ਦੇਵਾਂਗੇ। ਜੋ ਦੂਜੇ ਸੂਬਿਆਂ ਦੇ ਵਿੱਚ ਅਸੀਂ ਵਾਅਦੇ ਕੀਤੇ ਸੀ ਲੋਕਾਂ ਨਾਲ, ਉਹ ਅਸੀਂ ਪੂਰੇ ਕੀਤੇ।
ਜੀ, ਹੋਰ ਵੀ ਵਿਚਾਰ ਲਵਾਂਗੇ ਲੋਕਾਂ ਦੇ, ਚੱਲਦੇ ਆ। ਇੱਧਰ ਰਾਜਵਿੰਦਰ ਸਿੰਘ ਧਰਮਕੋਟ ਦਾ ਜਿਹੜਾ ਪੋਲਿੰਗ ਬੂਥ ਹੈ, ਜਾਣੀ ਕਿ ਉਹ ਲੱਗਿਆ ਹੋਇਆ ਨੇ ਤੇ ਇੱਧਰ ਵੀ ਚੱਲਦੇ ਆ। ਇੱਧਰ ਆਮ ਆਦਮੀ ਪਾਰਟੀ ਦਾ ਜਾਣੀ ਕਿ ਲੱਗਿਆ, ਕਰਮਜੀਤ ਸਿੰਘ ਅਨਮੋਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਤੇ ਇੱਧਰ ਵੀ ਵਿਚਾਰ ਲੈ ਲਈਏ। ਹਾਂਜੀ, ਕੀ ਹਾਲ ਚਾਲ ਹੈ? ਠੀਕ ਠਾਕ ਹੋ? ਕਿੰਨੀ ਕੁ ਜਾਣੀ ਕਿ ਹੁਣ ਪੋਲਿੰਗ ਹੋ ਗਈ ਹੈ?
ਸਾਡੀ ਇੱਥੇ ਐਸ ਬੂਥ 'ਚ ਤਾਂ 43% ਹੋ ਗਈ।
43%?
47 45%।
ਤੁਹਾਡੇ ਵਾਲੇ ਪਾਸੇ ਇੱਧਰ ਘੱਟ ਹੋਈ ਹੈ ਫਿਰ? ਹੈ?
ਹਾਂ, ਇਹ ਘੱਟ ਹੋਈ ਹੈ, ਵੈਸੇ ਹੁਣ ਵਧੀ ਜਾਂਦੀ ਹੈ, ਪਹਿਲਾਂ ਘੱਟ ਸੀਗੀ। ਇਹ ਹੋਏਗੀ 4 ਵਜੇ ਦੀ ਰਿਪੋਰਟ।
ਜੀ, ਤੇ ਕਿਵੇਂ ਆ ਲੋਕਾਂ ਦੇ ਵਿੱਚ ਉਤਸ਼ਾਹ? ਜਿਵੇਂ ਗਰਮੀ ਸੀ, ਬਹੁਤ ਜ਼ਿਆਦਾ ਸੀ ਪਹਿਲਾਂ, ਹੁਣ ਤਾਂ ਕੁਛ ਠੰਡ ਹੋ ਗਈ ਹੈ।
ਹਾਂ, ਠੰਡ ਹੋ ਗਈ। ਵੈਸੇ ਜਿਹੜੇ ਪਹਿਲਾਂ ਪਹਿਲਾਂ ਤਾਂ ਸਵੇਰੇ ਸਵੇਰੇ ਤਾਂ ਬਹੁਤ ਸੀ। ਐਸੇ ਗਰਮੀ ਕਰਕੇ ਥੋੜਾ ਜਿਹਾ ਘੱਟ ਹੈ।
ਜੀ, ਹੋਰ ਵੀ ਵਿਚਾਰ ਲੈਣੇ, ਇੱਧਰ ਬੈਠੇ ਨੇ ਆਮ ਆਦਮੀ ਪਾਰਟੀ ਵਾਲੇ, ਪੁੱਛ ਲੈਣੇ ਇੱਧਰ ਜੀ। ਹੋਰ ਜੀ, ਕਿਵੇਂ, ਠੀਕ ਠਾਕ ਹੋ?
ਮੈਂ ਕਹਿੰਦਾ ਫਸਟ ਕਲਾਸ ਆ ਜੀ।
ਕਿਵੇਂ ਲੱਗਦਾ?
ਬਹੁਤ ਵਧੀਆ ਪੂਰਾ।
ਗਰਮੀ ਵੀ ਬਹੁਤ ਜ਼ਿਆਦਾ ਹੈ।
ਗਰਮੀ ਆ ਬਸ, ਲੋਕੀ ਹੁਣ ਲੋਕੀ ਜਿਹੜਾ ਲਾਸਟ ਰਹਿ ਗਿਆ ਅੱਧਾ ਪੌਣਾ ਘੰਟਾ, ਹੁਣ ਲੋਕੀ ਨਿਕਲੇ ਘਰਾਂ ਚੋਂ ਤੇ ਦੱਬ ਕੇ ਵੋਟ ਕਰੀ।
ਜੀ, ਜੇ ਆਮ ਆਦਮੀ ਪਾਰਟੀ ਨੂੰ ਲੋਕ ਵੋਟ ਪਾਉਂਦੇ ਤੇ ਕਿਸ ਮੁੱਦੇ ਤੇ ਪਾਉਣਗੇ?
ਜਿਹੜੇ ਅਸੀਂ 2 ਸਾਲਾਂ ਦੇ ਵਿੱਚ ਕੰਮ ਕੀਤੇ, ਉਹਨਾਂ ਦੇ ਬੇਸ ਤੇ ਪਾਉਣਗੇ ਜੀ। ਅੱਜ ਕੱਲ ਜਿੱਦਾਂ ਭਗਵੰਤ ਮਾਨ ਸਾਹਿਬ ਜੀ ਨੇ ਲੋਕਾਂ ਦੀ ਮੱਦੇਨਜ਼ਰ ਰੱਖ ਕੇ ਮੁੱਢਲੀ ਲੋੜਾਂ ਉਹਨਾਂ ਦੀਆਂ,
300 ਯੂਨਿਟ।
ਸੇਵਾ ਮੰਨ ਕੇ ਚਲੋ ਲਾ ਲਓ, ਹਸਪਤਾਲਾਂ ਦੇ ਵਿੱਚ ਕੰਮ ਕੀਤਾ, ਬਿਜਲੀ ਦਾ ਕੰਮ ਕੀਤਾ, ਸਕੂਲਾਂ ਦੇ ਲੈ ਕੇ ਕੰਮ ਕੀਤਾ ਗਾ, ਸੜਕ ਸੁਰੱਖਿਆ ਫੋਰਸ।
ਜਿੰਨੇ ਵੀ ਕੰਮ ਕੀਤੇ ਆ ਨਿੱਕੇ ਨੰਨੇ, ਜੋ ਬਹੁਤ ਵੱਡੇ ਪੱਧਰ ਤੇ ਕੀਤੇ ਆ, ਜੋ ਹਲਕੇ ਵਾਸਤੇ ਕੀਤੇ ਆ, ਉਹਨਾਂ ਦੇ ਆਧਾਰ ਤੇ ਵੋਟ ਪਾਉਂਗੇ।
ਜੀ, ਕਿੰਨੀ ਕੁ ਲੀਡ ਨਾਲ ਜਾਓਗੇ?
ਅਸੀਂ ਜੀ ਲਗਭਗ 1.5, 1.75 ਲੱਖ ਦੇ ਪਲੱਸ ਹੋ ਜਾਵਾਂਗੇ।
ਲੀਡ ਨਾਲ।
ਆਮ ਆਦਮੀ ਪਾਰਟੀ।
ਓਕੇ। ਇਹ ਆਮ ਆਦਮੀ ਪਾਰਟੀ ਦਾ ਕਰਮਜੀਤ ਸਿੰਘ ਅਨਮੋਲ, ਉਹਨਾਂ ਦਾ ਜਾਣੀ ਕਿ ਬੂਥ ਲੱਗਿਆ ਹੋਇਆ ਸੀ। ਸਾਰੀਆਂ ਪਾਰਟੀਆਂ ਨੇ ਜਾਣੀ ਕਿ ਬੂਥ ਲਾਏ ਹੋਏ ਆ, ਪੂਰਾ ਰੌਣਕਾਂ ਲੱਗੀਆਂ ਹੋਈਆਂ। ਹੁਣ ਠੰਡ ਹੋ ਗਈ ਹੈ, ਚਾਰੇ ਪਾਸੇ ਜਾਣੀ ਕਿ ਰੌਣਕਾਂ ਹੀ ਰੌਣਕਾਂ। ਲੋਕ ਹੁਣ ਆਪਣੇ ਘਰਾਂ ਦੇ ਵਿੱਚੋਂ ਆਪ ਮੁਹਾਰੇ ਜਾਣੀ ਕਿ ਵੋਟਾਂ ਪਾਉਣ ਆ ਰਹੇ ਨੇ ਸਾਰੇ ਬੂਥਾਂ ਦੇ ਉੱਪਰ। ਜਾਣੀ ਕਿ ਪਹਿਲਾਂ ਧੁੱਪ ਸੀ, ਗਰਮੀ ਸੀ, ਲੋਕ ਘਰਾਂ ਦੇ ਵਿੱਚੋਂ ਨਹੀਂ ਨਿਕਲ ਰਹੇ ਸੀ, ਹੁਣ ਨਿਕਲ ਕੇ ਲੋਕ ਆਪ ਮੁਹਾਰੇ ਸਾਹਮਣੇ ਆ ਰਹੇ ਨੇ। ਸਾਰੇ ਬੂਥਾਂ ਦੇ ਉੱਪਰ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ, ਚਾਰੇ ਪਾਸੇ ਲੋਕ ਹੀ ਲੋਕ ਨਜ਼ਰ ਆ ਰਹੇ ਨੇ ਵੋਟਾਂ ਪਾਉਣ ਵਾਲੇ। ਪਾਏ ਵੋਟ ਫਿਰ?
ਹਾਂਜੀ ਹਾਂਜੀ, ਵਧੀਆ ਜੀ।
ਕਿੱਦਾਂ ਦਾ ਮਾਹੌਲ ਹੈ? ਗਰਮੀ ਹੈ, ਹੁਣ ਠੰਡ ਜਿਹੀ ਹੋਈ ਕਰਕੇ ਆਏ ਹਨਾ?
ਹਾਂਜੀ, ਬਹੁਤ ਜ਼ਿਆਦਾ ਗਰਮੀ ਆ, ਪਰ ਫਿਰ ਵੀ ਪ੍ਰਸ਼ਾਸਨ ਵੱਲੋਂ ਜਦੋਂ ਜੋ ਵੀ ਕੀਤਾ ਗਿਆ ਚੰਗਾ ਕੀਤਾ, ਪਾਣੀ ਪੂਣੀ ਦਾ ਹੋ ਰਿਹਾ। ਅਮਨ ਸ਼ਾਂਤੀ ਨਾਲ ਹੀ ਪੈ ਰਹੀ ਹੈ।
ਜੀ।
ਹਾਂਜੀ।
ਪ੍ਰਬੰਧ ਬਹੁਤ ਵਧੀਆ।
ਵਧੀਆ ਵਧੀਆ।
ਅੱਛੇ ਪ੍ਰਬੰਧ ਸੀ ਅੰਦਰ ਜੀ?
ਹਾਂਜੀ।
ਹੈਂ? ਅੱਛਾ, ਟੋਨੀ ਜੀ, ਕਿਵੇਂ ਲੱਗਦਾ, ਜਿਵੇਂ ਕਿ ਪ੍ਰਬੰਧਾਂ ਨੂੰ ਲੈ ਕੇ ਜ਼ਿਆਦਾ ਤੌਰ ਤੇ ਹੁੰਦਾ, ਪਾਣੀ ਨਹੀਂ ਹੁੰਦਾ, ਕਈ ਵਾਰ ਵਾਟਰ ਕੂਲਰ ਜਿਹੜੇ ਆ ਹਨਾ, ਕੂਲਰ ਹੈ ਜਾਣੀ ਕਿ ਉਹ ਨਹੀਂ ਪਬਲਿਕ ਦੇ ਖਾਤਰ ਰੱਖੇ ਹੁੰਦੇ, ਗਰਮੀ ਬਹੁਤ ਜ਼ਿਆਦਾ ਹੈ, ਤੇ ਹੁਣ ਜਾਣੀ ਕਿ ਮੌਸਮ ਵੀ ਠੰਡਾ ਹੋ ਗਿਆ, ਕੁਝ ਵੋਟਾਂ ਦੀ ਗਿਣਤੀ ਹੁਣ ਵਧੂਗਾ ਮਾਹੌਲ?
ਹਾਂਜੀ ਹਾਂਜੀ, ਬਹੁਤ ਪੈਣਗੀਆਂ ਵੋਟਾਂ। ਸਾਡੇ ਹੁਣ ਬੂਥ ਤੇ 664 ਵੋਟਾਂ ਸੀ, 400 ਕੁਛ ਤਾਂ ਪੈ ਵੀ ਚੁੱਕੀਆਂ।
ਅੱਛਾ।
ਹਜੇ ਆਈ ਜਾਂਦੇ ਆ ਵੋਟਰ, ਮੈਨੂੰ ਲੱਗਦਾ ਹੁਣ ਘੰਟੇ ਕੁ ਤੱਕ ਪੋਲਿੰਗ ਬਹੁਤ ਹੋ ਜਾਣੀ ਹੈ ਫਿਰ ਤਾਂ।
ਕਿੰਨੀ ਕੁ ਪੋਲਿੰਗ ਹੋ ਗਈ ਹੁਣ?
70 ਤੱਕ ਹੋ ਗਈ, 75 ਤੋਂ ਉੱਤੇ ਟੱਪ ਜੂਗੀ ਮੈਨੂੰ ਲੱਗਦਾ।
ਵੋਟ ਬਹੁਤ ਪੈ ਗਈ। ਜਿਹੜੇ ਹਿਸਾਬ ਨਾਲ ਗਰਮੀ ਸੀ, ਇੰਨੀ ਉਮੀਦ ਨਹੀਂ ਸੀ ਵੀ ਇੰਨੀ ਗਰਮੀ ਦੇ ਵਿੱਚ ਲੋਕ ਆਉਣਗੇ।
ਲੋਕਾਂ 'ਚ ਬਹੁਤ ਉਤਸ਼ਾਹ ਹੈ, ਬਹੁਤ ਉਤਸ਼ਾਹ। ਲੋਕ ਨਾ ਅਸਲ 'ਚ ਜਿਹੜੀ ਵੋਟ ਪਾ ਰਹੇ ਆ ਨਾ, ਉਹ ਵਿਕਾਸ ਦੇ ਨਾਂ ਤੇ ਵੋਟ ਪੈ ਰਹੀ ਹੈ, ਬਹੁਤ ਜ਼ਿਆਦਾ ਪੈ ਰਹੀ ਹੈ।
ਜੀ।
ਤੁਸੀਂ ਦੇਖੋਗੇ ਰਿਜ਼ਲਟ ਇੱਥੇ ਵਾਕਈ ਨਵਾਂ ਹੀ ਆਊਗਾ।
ਹਨੇਰ ਵੀ ਆ ਗਿਆ ਹਨਾ?
ਹਾਂ, ਹਨੇਰ ਵੀ ਆ ਗਿਆ, ਦੇਖੋ ਹਵਾ ਚੱਲ ਪਈ, ਭਗਵਾਨ ਵੈਸੇ ਹੀ ਖੁਸ਼ ਹੈ ਬਹੁਤ।
ਅੱਛਾ, ਭਗਵਾਨ ਖੁਸ਼ ਹੈ। ਦੂਜੀ ਗੱਲ ਆ, ਪਹਿਲਾਂ ਜਦੋਂ ਵੋਟਾਂ ਪੈਂਦੀਆਂ ਸੀ ਤੇ ਸਾਰੀਆਂ ਪਾਰਟੀਆਂ ਆਪੋ ਆਪਣੇ ਵਹੀਕਲ ਭੇਜਦੀਆਂ ਸੀ, ਗੱਡੀਆਂ ਲੱਗੀਆਂ ਹੁੰਦੀਆਂ ਸੀ। ਮੈਂ ਐਤਕੀ ਜਾਣੀ ਕਿ ਵਹੀਕਲ ਨਹੀਂ ਵੇਖਿਆ ਕੋਈ। ਲੋਕ ਜਿਹੜੇ ਆ ਰਹੇ ਆ ਆਪ ਮੁਹਾਰੇ, ਜਾਣੀ ਕਿ ਆਪਦੇ ਵਹੀਕਲਾਂ ਤੇ, ਆਪਦੀਆਂ ਗੱਡੀਆਂ ਤੇ, ਆਪਦੇ ਪਰਿਵਾਰਾਂ ਦੇ ਪਰਿਵਾਰ ਆ ਰਹੇ ਆ।
ਹਾਂਜੀ ਹਾਂਜੀ, ਬਿਲਕੁਲ, ਸਾਰੇ ਆਪਦਾ ਪੂਰਾ ਸਮਝਦੇ ਪਏ ਵੀ ਅਸੀਂ ਵੋਟ ਪਾਉਣ ਦਾ ਅਧਿਕਾਰ ਸਾਨੂੰ ਮਿਲਿਆ।
ਜੀ।
ਉਹ ਲੋਕ ਆਪਣੇ ਆਪ ਆਪਦੇ ਵਹੀਕਲਾਂ ਤੇ ਹੀ ਆ ਰਹੇ। ਮਾੜੇ ਮੋਟੇ ਜੇ ਕੋਈ ਬਜ਼ੁਰਗ ਹੈ, ਉਹਦੇ ਲਈ ਜ਼ਰੂਰ ਕੋਈ ਵਹੀਕਲ ਵੁਕਲ ਲੱਗੇ ਹੋਏ ਨੇ, ਤਾਂ ਬਹੁਤ ਘੱਟ ਹੈ।
ਜੀ, ਬੀਜੇਪੀ ਵੋਟ ਮੰਗਦੀ ਆ, ਕਿਹੜੇ ਮੁੱਦੇ ਤੇ ਮੰਗਦੀ ਹੈ ਵੋਟ?
ਅਸੀਂ ਵੋਟ ਮੰਗਦੇ ਹਾਂ ਵਿਕਾਸ ਦੇ ਨਾਂ ਤੇ, ਸੁਰੱਖਿਆ ਦੇ ਨਾਂ ਤੇ, ਤੇ ਦੇਸ਼ 'ਚ ਸੁਰੱਖਿਅਤ ਰਵੇ, ਹਰ ਬੰਦਾ ਖੁਸ਼ ਰਵੇ, ਖੁਸ਼ਹਾਲ ਰਵੇ। ਜਿਵੇਂ ਪੰਜਾਬ ਦੇ ਚਿੱਟਾ ਬਹੁਤ ਹੈ, ਤੁਹਾਨੂੰ ਵੀ ਪਤਾ ਹੈਗਾ, ਨਸ਼ੇ ਤੋਂ ਲੋਕ ਬਹੁਤ ਦੁਖੀ ਹੈਗੇ।
ਜੀ।
ਜੇ ਨਸ਼ੇ ਦੀ ਕਮਰ ਤੋੜ ਸਕਦੀ ਬੀਜੇਪੀ ਤੋੜ ਸਕਦੀ, ਕੋਈ ਤੋੜ ਸਕਦਾ ਹੈਗਾ।
ਜੀ।
ਤੁਹਾਨੂੰ ਪਤਾ ਯੂਪੀ ਸਾਡੀ ਸਰਕਾਰ ਹੈ, ਕਿਤੇ ਵੀ ਸਰਕਾਰ ਹੈ, ਸਾਡੀ ਕਾਨੂੰਨ ਵਿਵਸਥਾ ਹੀ ਬੈਸਟ ਹੈਗੀ, ਸਾਰਿਆਂ ਨਾਲੋਂ ਵਧੀਆ ਕਾਨੂੰਨ ਵਿਵਸਥਾ ਹੈਗੀ।
ਜੀ। ਜੀ।
ਔਰ ਕੋਈ ਕਿੰਤੂ ਪਰੰਤੂ ਨਹੀਂ ਕਿਸੇ ਗੱਲ ਦਾ ਵੀ। ਜੇ ਗਲਤ ਬੰਦਾ ਤਾਂ ਫੜ ਕੇ ਅੰਦਰ ਤੁੰਨ ਦਿੰਦੇ ਨਾਲ ਦੀ ਨਾਲ।
ਜੀ ਜੀ ਜੀ।
ਹਾਂਜੀ।
ਇੱਥੇ ਸਾਡੇ ਪ੍ਰਿੰਸ ਜੀ ਆ ਗਏ। ਪ੍ਰਿੰਸ ਜੀ, ਕੀ ਹਾਲ ਚਾਲ ਆ?
ਬਹੁਤ ਵਧੀਆ ਜੀ।
ਠੀਕ ਠਾਕ ਹੋ?
ਹਾਂਜੀ ਹਾਂਜੀ।
ਫਿਰ ਵੋਟ ਪਾਈ ਤੇ ਪਾਉਣ ਚੱਲੇ ਹੋ?
ਜੀ, ਪਾਉਣ ਚੱਲੇ ਆ ਜੀ ਹੁਣ।
ਪਾਉਣ ਚੱਲੇ ਹੋ?
ਹਾਂਜੀ ਹਾਂਜੀ, ਗਰਮੀ ਬਹੁਤ ਸੀ ਜੀ ਇਸ ਕਰਕੇ।
ਗਰਮੀ ਘਰੇ ਜਾਣੀ ਕਿ ਏਸੀ ਛੱਡ ਕੇ ਪਏ ਸੀ।
ਨਹੀਂ, ਨਹੀਂ।
ਵੀ ਭਗਵਾਨ ਖੁਸ਼ ਆ ਤੁਹਾਡੇ ਤੇ। ਇੱਧਰ ਵੇਖੋ, ਹਨੇਰੀ ਵੀ ਆ ਗਈ ਤੇ ਮੀਂਹ ਵੀ ਆ ਗਿਆ, ਮੌਸਮ ਠੰਡਾ ਹੋ ਗਿਆ ਨਾ।
ਹਾਂਜੀ ਹਾਂਜੀ।
ਕਿਵੇਂ ਲੱਗਦਾ ਵੋਟਾਂ ਦਾ ਮਾਹੌਲ ਐਤਕੀ?
ਵੋਟਾਂ ਦਾ ਮਾਹੌਲ ਪੂਰਾ ਵਧੀਆ ਜੀ।
ਲੋਕ ਆਪ ਮੁਹਾਰੇ ਆ ਰਹੇ ਆ, ਜਾਣੀ ਕਿ ਪਹਿਲਾਂ
ਬਿਲਕੁਲ ਆਪ ਆ ਰਹੇ ਆ ਜੀ, ਥੋੜੀ ਗਰਮੀ ਕਰਕੇ ਥੋੜਾ ਲੇਟ ਹੋ ਰਿਹਾ ਜੀ। ਵੈਸੇ ਲੋਕ ਆ ਰਹੇ ਆ ਜੀ। ਪਹਿਲਾਂ 40% ਪਹਿਲਾਂ ਪੋਲਿੰਗ ਹੋ ਗਈ 1 ਵਜੇ ਤੋਂ ਪਹਿਲਾਂ ਜੀ।
ਜੀ।
ਤੇ 20-25% ਜਿਹੜੀ ਰਹਿ ਗਈ ਹੁਣ ਹੋ ਜੂਗੀ।
ਜੀ ਜੀ।